ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀ ਬਲੱਡ ਲਾਈਨ ਦੀ, ਸੋਹਣੀਆਂ ਬਣਤਰਾਂ ਵਾਲੀ, ਚੰਗੇ ਕੱਦ ਕਾਠ ਦੀ ਤੇ ਨਵੇਂ ਹਾਣ ਦੀ ਮਾਰਵਾੜੀ ਘੋੜੀ ਦਿਖਾਉਣੀ ਆ, ਜਿਹਦੇ ਮਗਰ ਬਹੁਤ ਜ਼ਿਆਦਾ ਸੋਹਣੀ ਪੰਜ ਕਲਿਆਣੀ ਬਛੇਰੀ ਆ। ਸੋ ਇਹ ਜਿਹੜਾ ਬਣਿਆ ਤਣਿਆ ਸੈੱਟ ਆ, ਬਾਈ ਵਰਗਿਆਂ ਨੇ ਕਰਨਾਗਾ ਸੇਲ। ਘੋੜੀ ਸੂਣ ਤੋਂ ਦੁਬਾਰੇ ਮਹੀਨੇ ਬਾਅਦ ਫੇਰ ਗੱਬਣ ਚੈੱਕ ਪਾਸ ਹੋਈ ਵੀ ਆ। ਜਿਹੜੇ ਘੋੜੇ ਦੀ ਇਹਦੇ ਮਗਰ ਬਛੇਰੀ ਆ, ਉਸੇ ਘੋੜੇ ਤੋਂ ਦੁਬਾਰੇ ਫੇਰ ਗੱਬਣ ਚੈੱਕ ਪਾਸ ਆ ਦੋਸਤੋ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਪਹਿਲਾਂ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਮੈਂ ਘੋੜੀ ਬਾਰੇ ਕਲੀਅਰ ਕਰਦਾ। ਘੋੜੀ ਦੀ ਦੋਸਤੋ ਜਿਹੜੀ ਉਮਰ ਆ 5 ਸਾਲ ਆ। ਕੱਦ ਆ ਜਿਹੜਾ ਇਹਦਾ ਪ੍ਰੋਪਰ 61 ਪਲੱਸ ਹਾਈਟ ਆ, ਜਦੋਂ ਮਰਜ਼ੀ ਕੋਈ ਵੀ ਭਰਾ ਜਾ ਕੇ ਤਸੱਲੀ ਕਰ ਸਕਦਾ। ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ ਤੇ ਇਹ ਬਾਬੇ ਬਾਲਕ ਦਾਸ ਵਾਲੇ ਹਰਸ਼ ਘੋੜੇ ਦੀ ਬੱਚੀ ਆ। ਬਹੁਤ ਜ਼ਿਆਦਾ ਚੰਗਾ ਨਾਮੀ ਘੋੜਾ ਦੋਸਤੋ ਉਹ, ਤੇ ਬਰੀਕੀਆਂ ਦੇ ਨਾਲ ਨਾਲ ਘੋੜੀ ਦੇ ਵਿੱਚ ਮਜ਼ਬੂਤੀ ਬੜੀ ਆ, ਸੱਪਣ ਵੀ ਆ, ਮਜ਼ਬੂਤੀ ਵੀ ਆ, ਸਾਰੇ ਪਾਸਿਆਂ ਤੋਂ ਘੋੜੀ ਪੂਰੀ ਆ। 61 ਪਲੱਸ ਪ੍ਰੋਪਰ ਮਿਣਤੀ ਵਾਲੀ ਹਾਈਟ ਆ, 5 ਸਾਲ ਉਮਰ ਆ। ਕੰਨ ਬਹੁਤ ਜ਼ਿਆਦਾ ਛੋਟੇ, ਕੁੰਡੀ ਵਾਲੇ ਬਰੀਕ ਕੰਨ ਆ ਦੋਸਤੋ। ਮੱਥੇ ਤੇ ਬਹੁਤ ਸੋਹਣਾ ਫੁੱਲ ਆ, ਪਿਛਲੇ ਦੋ ਪੈਰ ਚਿੱਟੇ ਆ। ਸੋ ਇਸ ਘੋੜੀ ਬਾਰੇ ਤੁਸੀਂ ਵਿਚਾਰ ਕਰ ਸਕਦੇ ਹੋ ਦੋਸਤੋ। ਬਾਕੀ ਜਿਹੜਾ ਇਹਦਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ। ਬਹੁਤ ਜ਼ਿਆਦਾ ਚੰਗੀ ਸੋਹਣੀ ਪੰਜ ਕਲਿਆਣੀ ਬਛੇਰੀ ਖੜੀ ਆ। ਹੁਣ ਆਪਾਂ ਇਹ ਬਛੇਰੀ ਬਾਰੇ ਤੁਹਾਨੂੰ ਗੱਲਬਾਤ ਕਲੀਅਰ ਕਰਦੇ ਆ। ਬਛੇਰੀ ਦੀ ਜਿਹੜੀ ਉਮਰ ਆ ਦੋਸਤੋ 3.5 ਮਹੀਨੇ ਹੋ ਗਈ ਤੇ ਪ੍ਰੋਪਰ ਇੱਕੋ ਜਿਹੇ ਚਾਰੇ ਪੈਰ ਇਹਦੇ ਚਿੱਟੇ ਆ। ਮੱਥੇ ਤੇ ਬਹੁਤ ਸੋਹਣਾ ਸਿੱਧਾ ਪਟਾ ਗਾ। ਪਿੱਠ ਪੁੜਾ ਇਹਦਾ ਵੀ ਬਹੁਤ ਜ਼ਿਆਦਾ ਮਜ਼ਬੂਤ ਆ, ਚੰਗਾ, ਹੱਡ ਗੋਡੇ ਦੀ ਖੁੱਲੀ ਆ ਬਛੇਰੀ, ਬਰੀਕੀਆਂ 'ਚ ਬੜੀ ਆ, ਕੰਨ ਬਹੁਤ ਜ਼ਿਆਦਾ ਛੋਟਾ। ਇਹ ਬਛੇਰੀ ਦੋਸਤੋ ਕਾਲੇ ਕਾਂਟੇ ਦੀ ਪੋਤੀ ਆ, ਕਾਲੇ ਕਾਂਟੇ ਦੀ ਪੋਤੀ ਆ ਤੇ ਪਿੰਡ ਘੋਲੀਏ ਜਿਹੜਾ ਮਾਸਟਰ ਰੁਪਿੰਦਰ ਸਿੰਘ ਜੀ ਦੇ ਕੋਲੇ ਅਨਮੋਲ ਰਤਨ ਘੋੜਾ ਗਾ, ਸ਼ੋ ਵਿਨਰ ਘੋੜਾ, 67 68 ਇੰਚ ਹਾਈਟ ਦਾ, ਉਸ ਘੋੜੇ ਦੀ ਬੱਚੀ ਆ। ਸੋ ਜਿੱਥੋਂ ਤੱਕ ਮੇਰਾ ਖਿਆਲ ਆ ਵੀ ਜਿਹੜਾ ਅਨਮੋਲ ਰਤਨ ਘੋੜਾ ਗਾ, ਵੀ ਕਾਲੇ ਕਾਂਟੇ ਦੇ ਜਿੰਨੇ ਚੰਗੀ ਹਾਈਟ ਦੇ ਵੱਡੇ ਘੋੜੇ ਹੋਏ ਆ, ਉਹਨਾਂ ਦੇ ਵਿੱਚੋਂ ਉਹ ਘੋੜਾ ਇੱਕ ਆ। ਹੋ ਸਕਦਾ ਵੀ ਉਹ ਸਭ ਤੋਂ ਵੱਧ ਹਾਈਟ ਉਸੇ ਘੋੜੇ ਦੀ ਹੋਵੇ ਕਾਲੇ ਕਾਂਟੇ ਦੇ ਬੱਚਿਆਂ ਚੋਂ। 67 68 ਇੰਚ ਹਾਈਟ ਬਹੁਤ ਹੋ ਜਾਂਦੀ ਹੈ, ਘੋੜਾ ਚੰਗਾ ਬਹੁਤ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਸਵਰਨ ਸਿੰਘ ਦਾ ਨੋਟ ਕਰ ਲਓ ਤੇ ਨੰਬਰ ਆ ਜੀ 98886 69881। ਤੇ ਮੋਗੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਪੈਂਦਾ ਗਾ ਮਾਣੂਕੇ ਗਿੱਲ, ਨਿਹਾਲੇ ਵਾਲੇ ਤੋਂ ਜਿਹੜਾ ਬਾਘੇ ਪੁਰਾਣੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਹੀ ਮੇਨ ਹਾਈਵੇ ਦੇ ਉੱਤੇ ਪਿੰਡ ਆ ਇਹ ਮਾਣੂਕੇ ਗਿੱਲ।
ਨਿਹਾਲ ਸਿੰਘ ਵਾਲੇ ਤੇ ਬਾਘੇ ਪੁਰਾਣੇ ਦੇ ਸੈਂਟਰ 'ਚ ਪੈ ਜਾਂਦਾ ਤਕਰੀਬਨ, ਉਧਰੋਂ ਵੀ 9-10 ਕਿਲੋਮੀਟਰ ਆ ਤੇ ਦੂਜੇ ਪਾਸਿਓਂ ਵੀ। ਸੋ ਨੰਬਰ ਬਾਈ ਦਾ ਨੋਟ ਕਰ ਲਓ ਜੇ ਤੁਸੀਂ ਇਹ ਬਣਿਆ ਤਣਿਆ ਸੈੱਟ ਖਰੀਦਣਾ। ਬਛੇਰੀ ਦੀ ਜਿਹੜੀ ਉਮਰ ਆ 3.5 ਮਹੀਨੇ ਆ, ਕਾਲੇ ਕਾਂਟੇ ਦੀ ਪੋਤੀ ਆ। ਆ ਬਰੀਕੀਆਂ ਬਰੂਕੀਆਂ ਬਣਤਰਾਂ ਇਹਦੀਆਂ ਚੈੱਕ ਕਰੋ। ਤੇ ਘੋੜੀ ਦੀ ਜਿਹੜੀ ਉਮਰ ਆ 5 ਸਾਲ ਆ, 61+ ਹਾਈਟ ਆ, ਜਦੋਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ। ਦੁਬਾਰੇ ਫੇਰ ਘੋੜੀ ਮਹੀਨੇ ਬਾਅਦ ਗੱਭਣ ਚੈੱਕ ਪਾਸ 2.5 ਮਹੀਨਿਆਂ ਦੀ ਹੋਈ ਵੀ ਆ।